ਆਪਣੇ ਕੋਲੇ ਆਇਆ ਧੁੰਦ ਵਾਲੀਆਂ LEDਆਂ ਦਾ ਫੇਰ ਇੱਕ ਵਾਰੀ ਮਾਲ, ਤੇ ਇਹ ਦਿਖਾਉਣੇ ਆ ਕਿਹੜੇ ਕਿਹੜੇ ਮਾਡਲ ਆਏ ਨੇ ਇਹਦੇ 'ਚ। ਫੜੀਂ ਨੀਰਜ। ਇਹਦੇ 'ਚ ਇੱਕ ਤਾਂ ਆਪਣੇ ਚਾਰ ਵਾਲੀ ਹੈ, ਠੀਕ ਹੈ ਜੀ। ਤੇ ਇਹਦੇ 'ਚ ਤਿੰਨ ਫੰਕਸ਼ਨ ਨੇ ਤੇ ਉਹ ਨਾਰਮਲ ਸਾਰਿਆਂ ਨੂੰ ਪਤਾ ਹੀ ਹੈ, ਯੈਲੋ, ਵਾਈਟ, ਵਾਰਨ ਵਾਈਟ ਤੇ ਬਲਿੰਕਰ, ਚਾਰ, ਸੌਰੀ, ਚਾਰ ਫੰਕਸ਼ਨ। ਤੇ ਇੱਕ ਆਹ ਹੈਗੀ ਆ ਤਿੰਨ ਵਾਲੀ, ਇੱਕ ਆਹ ਵੀ ਵਿਕ ਰਹੀ ਆ ਵੈਸੇ ਜ਼ਿਆਦਾ, ਉੱਲੂ ਲਾਈਟ ਇਹਨੂੰ ਕਹਿੰਦੇ ਨੇ। ਇਹਦੇ 'ਚ ਦੋ ਨੇ, ਇਹਦੇ 'ਚ ਚਾਰ ਨੇ। ਜਿਹੜਾ ਸਭ ਤੋਂ ਵੱਧ ਵਿਕਣ ਵਾਲਾ ਮਾਡਲ ਆ, ਜਿਹਦੀ ਡਿਮਾਂਡ ਜ਼ਿਆਦਾ, ਉਹ ਚਾਰ ਵਾਲੀ। ਤੇ ਇਹ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹਦਾ ਕਿੰਨਾ ਕੁ। ਨੀਰਜ, ਉਹ ਕਰੋਗੇ ਮਾੜਾ ਜਿਹਾ ਲਾਈਟ ਬੰਦ?
ਹਾਂਜੀ।
ਆਹ ਦੇਖੋ, ਇੱਕ ਜੀ, ਦੋ, ਇਹ ਆਪਣਾ ਬੋਰਨ ਵਾਈਟ ਆ ਗਿਆ, ਤਿੰਨ ਵਾਈਟ, ਆ ਯੈਲੋ। ਕਾਫੀ ਦੂਰ ਤੱਕ ਕਰਦੀ ਹੈ ਮਾਰ। ਚੀਰਦੀ ਹੈ, ਬਾਕੀ ਧੁੰਦ ਨੂੰ ਚੀਰਦੀ ਹੈ। ਬਾਹਰ ਦੇਖੋ। ਲਾਈ ਲਾਈਟ ਨਹੀਂ। ਤੇ ਆਹ ਚਾਰ ਮਾਡਲ ਆਪਣੇ ਕੋਲੇ ਹੈਗੇ ਨੇ, ਠੀਕ ਹੈ ਜੀ। ਜਿਹੜੇ ਦੀ ਲੋੜ ਹੋਈ ਤਾਂ ਦੱਸ ਦਿਓ।